ਕਰਨ ਵਾਸਤੇ ਇੱਕ ਵਿਸ਼ੇਸ਼ ਮੁਹਿੰਮ ਚਲਾਈ ਹੋਈ ਹੈ ਜੋ ਕਿ ਸਾਡੀ ਲਗਾਤਾਰ ਚੱਲ ਰਹੀ ਹੈ ਅੱਜ ਇਸੇ ਮੁਹਿੰਮ ਦੇ ਦੌਰਾਨ ਮੈਂ ਵਧੀਕ ਡਿਪਟੀ ਕਮਿਸ਼ਨਰ ਰੂਪਨਗਰ ਇਸ ਨੂੰ ਚੈੱਕ ਕਰਨ ਆਈਆਂ ਮੇਰੇ ਨਾਲ ਐਕਸ਼ਨ ਪੀਪੀਸੀ ਵੀ ਪੁਲਿਸ ਮੈਕਮੇ ਦੇ ਜਿਹੜੇ ਸਾਡੇ ਹੈਗੇ ਨੇ ਨਾਲ ਦੇ ਅਫੀਸ਼ਰਸ ਤੇ ਉਸ ਦੇ ਨਾਲ ਹੀ ایਓ ਮਿਨਿਸਪਲ ਕਮੇਟੀ ਅਰੋਪਰ ਕਿ ਅਸੀਂ ਜਿਹੜਾ ਏਰੀਆ ਹੈਗਾ ਜਿੱਥੇ ਜ਼ਿਆਦਾਤਰ ਪਤੰਗਾਂ ਜਿਹੜੀਆਂ ਨਹੀਂ ਲਿਕਦੀਆਂ ਉੱਥੇ ਦੁਕਾਨਾਂ ਤੇ ਘਰ ਚੈੱਕ ਕਰ ਰਹੇ ਹਾਂ ਸਿਰਫ ਇਹ ਦੇਖਣ ਵਾਸਤੇ ਵੀ ਕਿਸੇ ਤਰ੍ਹਾਂ ਕੋਈ ਵੀ ਨਜਾਇਜ਼ ਤੰਗਲ ਚਾਈਨਾ ਡੋਰ ਤੇ ਨਹੀਂ ਵਰਤ ਰਿਆ ਇਸ ਤੋਂ ਇਲਾਵਾ ਪੀਪੀਸੀਬੀ ਵੱਲੋਂ ਤੇ ਨੈਸ਼ਨਲ ਬੀਨ ਟ੍ਰਿਬਿਨਲ ਦੇ ਆਦੇਸ਼ਾਂ ਅਨੁਸਾਰ ਜੇ ਕੋਈ ਚਾਈਨਾ ਡੋਰ ਦੀ ਇਨਫੋਰਮੇਸ਼ਨ ਦੇ ਰਿਹਾ ਹੈ ਤੇ ਉਸ ਨੂੰ ਇਸ ਸੰਬੰਧੀ ਇਨਾਮ ਵੀ ਦਿੱਤਾ ਜਾਊਗਾ ਜਿਹੜਾ ਕਿ ਇਹ ਚਾਈਨਾ ਡੋਰ ਨੂੰ ਫੜਵਾਊਗਾ ਮੇਰੀ ਸਾਰੀ ਆਮ ਜਨਤਾ ਨੂੰ ਵੀ ਇਹ ਹੀ ਅਪੀਲ ਹੈ ਕਿ ਜਿਹੜੀ ਚਾਈਨਾ ਡੋਰ ਹੈ ਸਾਡੇ ਬੱਚਿਆਂ ਲਈ ਬਹੁਤ ਹੀ ਖਤਰਨਾਕ ਚੀਜ਼ ਹੈ ਤੇ ਮੇਰੀ ਇਹ ਹੀ ਬੇਨਤੀ ਹੈ ਕਿ ਅਪੀਲ ਹੈ ਵੀ ਇਸ ਦੀ ਵਰਤੋਂ ਨਾ ਤੇ ਕੀਤੀ ਜਾਵੇ ਤੇ ਨਾ ਹੀ ਕਿਸੇ ਨੂੰ ਕਰਨ ਦਿੱਤੀ ਜਾਵੇ ਜੇ ਕਿਸੇ ਦੇ ਵੀ ਨੋਟਿਸ ਦੇ ਵਿੱਚ ਕੋਈ ਵੀ ਜਗਾ ਇਹ ਜੀ ਆਉਂਦੀ ਹੈ ਜਿੱਥੇ ਕਿ ਕੋਈ ਇਲੀਗਲੀ ਇਹ ਚਾਈਨਾ ਰੋਲ ਦੀ ਵਿਕਰੀ ਕਰ ਰਿਹਾ ਹੈ ਜਾਂ ਕਿਤੇ ਇਸ ਨੂੰ ਕੋਈ ਯੂਜ਼ ਵੀ ਕਰ ਰਿਹਾ ਹੈ ਤੇ ਤੁਰੰਤ ਸਾਨੂੰ ਜਿਹੜਾ ਹੈਗਾ ਜੀ ਜ਼ਿਲ੍ਹਾ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਨੂੰ ਤੁਰੰਤ ਤੇ ਮਿਨਿਸਪਲ ਕਮੇਟੀ ਦੇ ਅਫੀਸ਼ੀਅਲਸ ਨੂੰ ਆਪ ਪੋਲੀਸ਼ਨ ਕੰਟਰੋਲ ਬੋਰਡ ਦੇ ਅਫੀਸ਼ੀਅਲਸ ਨੂੰ ਇਹਦੀ ਜਿਹੜੀ ਹੈਗੀ ਹੈ ਇਨਫਾਰਮੇਸ਼ਨ ਦਿੱਤੀ ਜਾਵੇ ਤਾਂ ਜੋ ਇਮੀਡੀਏਟਲੀ ਅਸੀਂ ਇਸ ਤੇ ਐਕਸ਼ਨ ਵੀ ਲੈ ਸਕੀ ਇਸ ਤੋਂ ਇਲਾਵਾ ਜਿਹੜੀ ਸਾਡੀ ਇਹ ਮੁਹਿਮ ਹੈ ਸ਼ਨੀਵਾਰ ਐਤਵਾਰ ਨੂੰ ਵੀ ਸਾਰੇ ਡੇਸ ਵਰਕਿੰਗ ਰਹਿਣਗੇ ਤੇ ਰੈਗੂਲਰਲੀ ਜਿਹੜੀ ਇਹਦੀ ਚੈਕਿੰਗ ਕੀਤੀ ਜਾਊਗੀ ਜੇ ਕੋਈ ਯੂਜ਼ ਕੀਤਾ ਕਰਦਾ ਵੀ ਪਾਇਆ ਜਾਂਦਾ ਹੈ ਤੇ ਉਸ ਤੇ ਜਿਹੜਾ ਹੈਗਾ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਜਿਹੜੇ ਇਲੀਗਲੀ ਨੂੰ ਵੇਚ ਰਹੇ ਨੇ ਉਹਨਾਂ ਤੇ ਵੀ ਜਿਹੜੇ ਨੇ ਪਰਚੇ ਦਰਜ ਕੀਤੇ ਜਾਣਗੇ ਆ ਜਿਹੜੀ ਕਾਰਵਾਈ ਕਰ ਦਿੱਤੀ ਜੀ ਮੈਕਸਿਮਮ ਜਿੱਥੇ ਵੀ ਦੇਖਿਆ ਗਿਆ ਹੈ ਤੋਂ ਐਸ ਪਰ ਪ੍ਰਿਸਕ੍ਰਾਈਬਡ ਕਾਟਨ ਜਿਹੜੀ ਡੋਰੀ ਹੈ ਉਹੀ ਪਾਈ ਗਈ ਹੈ ਤੇ ਪਰ ਸਾਡੀ ਹਲੇ ਵੀ ਜਿਹੜੀ ਹੈ ਚੈਕਿੰਗ ਚਾਰੀ ਰਹੂਗੀ ਤੇ ਸਾਡੀ ਕੋਸ਼ਿਸ਼ ਇਹ ਹੀ ਹੈ ਵੀ ਇਹ ਕਿਸੇ ਨੂੰ ਤੰਗ ਕਰਨ ਦਾ ਕੋਈ ਮੂਹਮ ਨਹੀਂ ਹੈ ਇਹ ਸਿਰਫ ਇਸ ਕਰਕੇ ਹੈ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਇਲੀਗਲ ਚਾਈਨਾ ਡੋਰ ਦੀ ਜਿਹੜੀ ਇੱਥੋਂ ਵਿਕਰੀ ਨਾ ਹੋ ਸਕੇ ਮਾਨਯੋਗ ਬੀਜੀਪੀ ਪੰਜਾਬ ਅਤੇ ਐਸਐਸਪੀ ਰੂਪਨਗਰ ਜੀ ਗੁਰਨੀਤ ਸਿੰਘ ਕਰਾਣਾ ਆਈਪੀਐਸ ਜੀਆਂ ਹਦਾਇਤਾਂ ਤੇ ਡਾਇਰੈਕਸ਼ਨ ਤੇ ਅਸੀਂ ਆ ਬਸੰਤ ਪੰਚਬੀ ਦਾ ਜਿਹੜਾ ਤਿਹਾਰ 2 ਤਰੀਕ ਨੂੰ ਆ ਰਿਹਾ ਉਹਨੂੰ ਮੰਦੇ ਨਜ਼ਰ ਰੱਖਦੇ ਹੋਏ ਅਸੀਂ ਜਿਹੜੀ ਚਾਈਨਾ ਡੋਰ ਵਿਕ ਰਹੀ ਆ ਜੋ ਲੋਕ ਲੁਕੋ ਕੇ ਕਿਤੋਂ ਹੋਰ ਲਿਆ ਕੇ ਪਤੰਗ ਉਡਾ ਰਹੇ ਹਨ ਉਸ ਤੋਂ ਉਹਦੇ ਖਿਲਾਫ ਅਸੀਂ ਇੱਕ ਅੱਜ ਤੋਂ ਮੁਹਿੰਮ ਚਲਾ ਰਹੇ ਹਾਂ ਸਵਿਫਟ ਐਕਸ਼ਨ ਲੈਣ ਦੀ ਅਸੀਂ ਸੋਚਿਆ ਵਾ ਉਹਨਾਂ ਦੇ ਖਿਲਾਫ ਜਿਹੜੇ ਲੋਕ ਚਾਈਨਾ ਡੋਰ ਨਾਲ ਪਤੰਗ ਉਡਾ ਰਹੇ ਹੋਣਗੇ ਉਹਨਾਂ ਤੇ ਅਸੀਂ ਡਰੋਨ ਨਾਲ ਅਸੀਂ ਡਰੋਨ ਦਾ ਇੰਤਜ਼ਾਮ ਕਰਿਆ ਪ੍ਰਾਈਵੇਟਿਕ ਡਰੋਨ ਵਾਲੇ ਅਸੀਂ ਨਾਲ ਲੈਨੇ ਉਹਨਾਂ ਤੋਂ ਅਸੀਂ ਡਰੋਨ ਦੇ ਨਾਲ ਉਹਨਾਂ ਨੂੰ ਘਰਾਂ ਦੇ ਉੱਪਰ ਰੱਖੀ ਕਰਾਵਾਂਗੇ ਜਿੱਥੇ ਸਾਨੂੰ ਲੱਗਿਆ ਵੀ ਜਿਹੜੇ ਚਾਈਨਾ ਡੋਰ ਲੰਗੜਾ ਰਹੇ ਨੇ ਉਹ ਅਸੀਂ ਡੋਰ ਨੂੰ ਚੈੱਕ ਕਰਾਂਗੇ ਅਗਰ ਉਹ ਚਾਈਨਿਸ ਡੋਰ ਹੋਈ ਫਿਰ ਅਸੀਂ ਉਹ ਚਾਈਨਿਸ ਡੋਰ ਨੂੰ ਕਬਜ਼ੇ ਚ ਲੈ ਕੇ ਪਹਿਲਾਂ ਤਾਂ ਉਹ ਜਿਹੜਾ ਉਡਾ ਰਿਹਾ ਹੋਇਆ ਉਹਦੇ ਖਿਲਾਫ ਸਖਤ ਐਕਸ਼ਨ ਦੀ ਅਸੀਂ ਕਾਰਵਾਈ ਲਵਾਂਗੇ 622 100 BNS ਇਹ ਤਾਂ ਲੱਗੇਗਾ ਲੱਗੇਗਾ ਅਗਰ ਉਹ ਚਾਇਨਾ ਡੋਰ ਨਿਕਲੀ ਤਾਂ ਉਹਨੂੰ ਲੋਕਾਂ ਦੀ ਜਾਨ ਨੂੰ ਖਤਰਾ ਜਿਸ ਮੈਨੇ 307 ਰਾਣੀ ਜਿਹੜੀ ਸੈਕਸ਼ਨ ਸੀਗੀ ਉਹ ਵਾਲੀ ਨੂੰ ਵੀ ਅਸੀਂ ਇਹਦੇ ਨਾਲ ਐਡ ਕਰਕੇ ਉਹਨਾਂ ਦੇ ਗਲਾਹ ਪਰਚਾ ਦਰਜ ਕਰਾਂਗੇ ਅਗਰ ਬੱਚੇ ਨਾਬਾਲਗ ਹੋਏ ਤਾਂ ਉਹਨਾਂ ਦੇ ਅਸੀਂ ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਮੁਕਦਮੇ ਦੇ ਉਹਨਾਂ ਦੇ ਗਲਾਹ ਵੀ ਦਰਜ ਕਰਾਂਗੇ ਤਾਂ ਜੋ ਇਹ ਜਿਹੜੀ ਹੈ ਚਾਈਨੀਜ਼ ਥੋਰ ਮੁਕੰਮਲ ਤੌਰ ਤੇ ਬਿਕਣੀ ਬੰਦ ਹੋ ਜੇ ਖਰੀਦਣੀ ਬੰਦ ਹੋ ਜੇ ਅਗਰ ਲੋਕ ਖਰੀਦਣਗੇ ਨਹੀਂ ਤਾਂ ਦੁਕਾਨਾਂ ਤੋਂ ਇਹ ਬਿਕਣੀ ਬੰਦ ਆਪਣੇ ਆਪ ਹੋ ਜਾਏਗੀ ਅਗਰ ਗਾਹਕ ਕੋਈ ਚਾਈਨੀਜ਼ ਥੋਰ ਮੰਗੇਗਾ ਹੀ ਨਹੀਂ ਤੇ ਦੁਕਾਨ ਤੇ ਵਿਗੂ ਵੀ ਨਹੀਂ ਉਹ ਚੀਜ਼ ਦੁਕਾਨ ਤੇ ਆਊਗੀ ਵੀ ਨਹੀਂ ਅੱਗੇ ਬਾਅਦ ਔਰ ਜਿਹੜੀਆਂ ਦੁਕਾਨਾਂ ਤੇ ਜਾ ਉਹਨਾਂ ਦੀ ਛੁਪ ਕੋ ਕੇ ਜਿਹੜੀ ਜਗਾਹ ਤੋਂ ਲੁਕੋਗੇ ਉਹਨਾਂ ਰੱਖੀ ਹੋਈ ਆ ਉੱਥੇ ਕੋਈ ਵੇਚ ਰਿਹਾ ਵਾ ਉਹਦੇ ਲਈ ਵੀ ਅਸੀਂ ਠੁਫੀਆਂ ਸੂਰਤ ਤੇ ਗਰਾਈ ਆਪਣੇ ਸਪੈਸ਼ਲ ਜਿਹੜੇ ਅਫਸਰਾਂ ਤੇ ਜਾਂ ਹੋਰ ਮੁਲਾਜ਼ਿਮਾਂ ਤੋਂ ਅਸੀਂ ਇਨਫੋਰਮੇਸ਼ਨ ਲੈ ਕੇ ਕਿ ਕਿੱਥੇ ਕਿੱਥੇ ਵਿਕ ਰਹੀ ਹੈ ਕਿੱਥੇ-ਕਿੱਥੇ ਚਿਕਾਰ ਰਹੇ ਨੇ ਉਹਨਾਂ ਦੇ ਵੀ ਅੱਜ ਤੋਂ ਅਸੀਂ ਗ੍ਰੇਡ ਕਾਲੂ ਰੱਖਾਂਗੇ ਅਗਲੇ ਦਿਨਾਂ ਤੱਕ ਕਿਉਂਕਿ ਬ੍ਰਾਂਧ ਦਾ ਜਿਹੜਾ ਪ੍ਰਹਾਰ ਤੋਂ ਬਾਅਦ ਵੀ ਇਹ ਜਿਹੜਾ ਵਾ ਰੰਗ ਬਈ ਦਾ ਕੰਮ ਚੱਲਦਾ ਰਹਿੰਦਾ ਅਸੀਂ ਅੱਜ ਲੋਕਾਂ ਨੂੰ ਅੱਜ ਸਖਤ ਤਾੜਨਾ ਕਰਦੇ ਆਂ ਵੀ ਤੁਸੀਂ ਚਾਈਨੈਸ ਡੋਰ ਖਰੀਦਣੀ ਬੰਦ ਕਰ ਦਿਓ ਵਿਕਣੀ ਆਪਣੇ ਆਪ ਬੰਦ ਹੋ ਜਾਏਗੀ। ਔਰ ਅਗਰ ਫੇਰ ਵੀ ਕੋਈ ਵੇਚਣ ਦੇ ਲਈ ਸਟੋਰ ਕੀਤੀ ਕਿਸੇ ਨੇ ਜਾਂ ਵੇਚਦਾ ਪਾਇਆ ਗਿਆ ਉਹਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ। ਅੱਜ ਤੋਂ ਸਾਡੀ ਇਹ ਲਗਾਤਾਰ ਅੱਗੇ ਇਹ ਮੋਹਮ ਜਿਹੜੀ ਆ ਚਾਈਨਾ ਡੋਰ ਦੇ ਖਿਲਾਫ ਚਾਲੂ ਰਹੂਗੀ। ਜਸਪੀ ਹੁਣ ਤੱਕ ਕੋਈ ਕਰਗਰ ਅਸੀਂ ਜੀ ਇਸ ਦਬਿਤਵੰਦੀ ਕਰੀਬ 20 ਦਿਨ ਪਹਿਲਾਂ ਇੱਕ ਮੁਕੱਦਮਾ ਦਰਜ ਕਰਿਆ ਸੀ ਉਹ ਤੇ ਅਸੀਂ ਕਾਫੀ ਹੈਵੀ ਰਿਕਵਰੀ ਅਸੀਂ ਸਿੱਟੀ ਥਾਣੇ ਚ ਰੂਪਨਗਰ ਅਸੀਂ ਰਿਕਵਰੀ ਕਰੀ ਸੀਗੀ ਤੇ ਉਹ ਜਿਹੜਾ ਬੰਦਾ ਸੀ ਵਕ੍ਰੇਤਾ ਉਹਦੇ ਤੇ ਅਗਾ ਅੱਗੇ ਜਾ ਕੇ ਪਿੱਛੋਂ ਅਸੀਂ ਲੁਧਿਆਣੇ ਚ ਵੀ ਉਹਦੇ ਤੇ ਮੁਕੱਦਮਾ ਰਜਿਸਟਰ ਹੋਇਆ ਤੇ ਅਰੈਸਟ ਹੋਇਆ ਇੱਥੇ ਵਾਲਾ ਲੋਕਲ ਬੰਦਾ ਵੀ ਅਰੈਸਟ ਹੋ ਗਿਆ ਸੀਗਾ